ਤੁਸੀਂ ਫਿਰਦੇ ਰਹੋ ਕੋਈ ਕਮਲ ਭਾਬੀ ਕੋ ਚੁੰਮਿਆ ਵਾਲੀ ਭਾਬੀ ਕੋਈ ਟੈਂਪੂ ਆਵਾਂ ਮਗਰ ਕੋਈ ਨਚਾਰਾਂ ਮਗਰ ਕੋਈ ਤਮਾਸ਼ੀ ਬੀਨਾ ਮਗਰ ਤੇ ਅਗਲੇ ਸੋਢੀ ਹਿੱਕ ਤੇ ਕੱਲ ਠੋਕ ਰਹੇ ਹਿੱਕ ਤੇ ਕੱਲ ਠੋਕ ਰਹੇ ਆ ਆ ਦਿਖਾ ਮੜਾ ਜਾ ਆ ਜਿਹੜਾ ਇਹ ਭਾਰਤ ਮਾਲਾ ਪ੍ਰੋਜੈਕਟ ਹੈ ਜੀ ਜਿਹੜਾ 60055 ਤੋਂ 60000 ਏਕੜ ਜੋਨੀਆਂ ਸਾਡੀਆਂ ਅਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ ਉਹ 55 ਤੋਂ 60 ਹਜ਼ਾਰ ਏਕੜ ਆ ਸੋੜੇ ਰੁਕ ਚੁੱਕੀ ਐ ਇਹਦੇ ਵਿੱਚ ਸੜਕਾਂ ਦੇ ਵਿੱਚ ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ ਧਿਆਨ ਦਿਓ ਪੰਜਾਬੀਓ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ-ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ ਕਈ ਹਜ਼ਾਰਾਂ ਏਕੜ ਪੈੜੀ ਸੋੜੀ ਉਹਦੇ ਚ ਰੁਕ ਜਾਣੀ ਐ ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ ਲੋਕ ਕਮਲੇ ਹੋਏ ਕਰਦੇ ਆ ਸਾਡਾ 50 ਲੱਖ ਰੇਟ ਹੋ ਗਿਆ 60 ਲੱਖ ਰੇਟ ਹੋ ਗਿਆ ਕਰੋੜ ਰੁਪਇਆ ਦੇਣਗੇ ਭਾਵੇਂ 5 ਕਰੋੜ ਦੇਣ ਜਦੋਂ ਜ਼ਮੀਨ ਹੀ ਨਾ ਬਚੀ ਅਨਾਜ ਕਿੱਥੇ ਪੈਦਾ ਹੋਊਗਾ ਧਰਤੀ ਨਾ ਬਚੀ ਕੀ ਸੜਕਾਂ ਨੂੰ ਖਾਓਗੇ ਪੱਥਰਾਂ ਨੂੰ ਖਾਓਗੇ ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ ਇਹਦਾ ਵਜੋਂ ਧਰਤੀ ਆਨਾਜ ਪੈਦਾ ਕਰਦੀ ਐ ਉਹ ਨਾਜ ਪੈਦਾ ਹੁਣ ਲਈ ਧਰਤੀ ਨੂੰ ਆ ਪੱਥਰਾਂ ਨਾਲ ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ ਰੋਕਿਆ ਜਾ ਰਿਹਾ ਆਪਾਂ ਚੋਪਾਂਤ ਮਸ਼ਬੀਨ ਬਣੇ ਹੋਇਆ ਕੋਈ ਉਧਰੋਂ ਹੋ ਗਿਆ ਕੋਈ ਇਧਰੋਂ ਹੋ ਗਿਆ ਆ ਰੌਲਾ ਪੈ ਗਿਆ ਹੋਰ ਰੌਲਾ ਪੈ ਗਿਆ ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ ਦੱਬੀ ਫਿਰਦੇ ਇਧਰ ਲੀਆਂ ਉਧਰ ਲੀਆਂ ਗੱਲਾਂ ਨੂੰ ਤੇ ਇਹ ਸੋਡਾ ਘੋਗਾ ਚਤ ਕਰੀ ਤੁਰੇ ਆਉਂਦੇ ਆ ਆ 24000 ਏਕੜ ਅਕਵਾਇਰ ਕਰਨੀਆਂ ਲੁਧਿਆਣਾ ਦੇ ਮੋਗਾ ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀਆਂ ਪੂਰੇ ਪੰਜਾਬ 'ਚ ਆ ਜਿਹੜੇ ਅਰਬਨ ਸਟੇਟਾ ਬਣਾਉ ਰਹੇ ਭਾਂਤ ਸਿਓ ਇਹ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ 50 50 ਲੱਖ ਮਿਲਦਾ ਕਿੱਲੇ ਦਾ ਸਾਨੂੰ 400 ਰੁਪਿਆ ਮਿਲਦਾ ਕਿੱਲੇ ਦਾ ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ ਜੇ ਕਹਾ ਜਮੀਨ ਹੀ ਨਾ ਮਿਲੀ ਤੋ 5 ਕਰੋੜ ਦਾ ਕਰੋਗੇ ਕੀ ਕਿੱਥੇ ਲਾਓਗੇ ਕੋਈ ਕਾਰਖਾਨਾ ਖੋਲੋਗੇ ਐਡੀ ਸਾਡੀ ਹੋਏ ਨਹੀਂ ਵੀ ਕਾਰਖਾਨਾ ਖੋਲ ਗੇ ਕਾਰਖਾਨਾ ਖੋਲ ਵੀ ਲਿਆ ਕਾਰਖਾਨਾ ਫੇਲ ਹੋ ਗਿਆ ਫਿਰ ਕਿੱਥੇ ਜਾਓਗੇ ਸਮਝੋ ਯਾਰ ਗੱਲ ਨੂੰ ਸਮਝੋ ਮੈਂ ਕਹਿੰਦਾ ਚਾਹੇ 50 ਕਰੋੜ ਵੀ ਕੀਮਤ ਦੇਣ 100 ਕਰੋੜ ਵੀ ਦੇਣ ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ ਪੈਸਾ ਨਹੀਂ ਖੜਨਾ ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਮੈਂ ਅੱਜ ਹੀ ਨੋਟੀਫਿਕੇਸ਼ਨ ਪੜ ਰਿਹਾ ਸੀਗਾ ਵੀਰੇ ਇਹਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ ਹੈ ਸੜਕਾਂ ਦੇ ਜਾਲ ਹੋਰ ਵਿਛਾਉਣੇ ਆ ਅਰਬ ਸਟੇਟਾਂ ਦੇ ਵਿੱਚ ਅੱਡ ਕਲੌਨੀਆਂ ਚੱਡ ਰੋਜ਼ ਇੱਕ ਪਿੰਡ ਦੇ ਵਿੱਚ ਜੇ ਆਪਾਂ ਐਵਰੇਜ ਕੱਢੀਏ 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਸੋਡੀ 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਆ ਰੁਕਦੀ ਆ ਇੱਕ ਪਿੰਡ ਦੀ 13000 ਪਿੰਡਾਂ 65000 ਕਿੱਲਾ ਤਾਂ ਸੋਡਾ ਇੱਕ ਸਾਲ ਦੇ ਵਿੱਚ ਐਂ ਹੀ ਰੁਕ ਜਾਂਦਾ ਇੱਕ ਸਾਲ ਦੇ ਵਿੱਚ ਆਪਾਂ ਵੇਜ ਐਵਰੇਜ ਕੱਢੇ ਰੋਜ਼ ਨਹੀਂ ਇੱਕ ਸਾਲ ਦੇ ਵਿੱਚ 5 ਕਿੱਲੇ ਆਪਾਂ ਦੇਖੇ 5 ਕਿੱਲੇ ਦੂਜੀ ਗੱਲ ਸੁਣ ਲਓ ਧਿਆਨ ਨਾਲ ਆਨ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹਿ ਦਿੱਤੀ ਸੀਗੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਵੈਰੀਕੇਟ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਹੈ ਐ ਉਹਦੇ ਆਲੇ-ਦਾਲੇ ਪੁਲਿਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ ਬਣਦਾ ਸੀ ਪ੍ਰਸ਼ਾਸਨ ਦਾ ਫਰਜ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂਂਟਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਇਹ ਜਿਹੀ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਐ ਮੰਨ ਕੇ ਭਾਂਸਿਆ ਤੈਨੂੰ ਉਧਰ ਮੁਕਸਰ ਦੇ ਵਿੱਚ ਸ਼੍ਰੀ ਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਅਖੌਤੀ ਸਿਵਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਆ 10 ਦਿਨ ਹੋ ਗਿਆ ਕੱਟਣਾ ਹੋਈ ਨੂੰ ਹਰਜੇਸ਼ ਗਰਗ ਕੋਈ ਪ੍ਰਧਾਨ ਐ ਸਿਵਸਨ ਦਾ ਮੁਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕੀ ਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ ਉਸ ਬੰਦੇ ਨੂੰ ਰਜੇਸ਼ ਗਰਗ ਨੂੰ ਵੀ ਸਿਕਿਉਰਟੀ ਮਿਲੀ ਹੋਈ ਹੈ ਤੇ ਉਹ ਕੋਈ ਇੱਥੋਂ ਦਾ ਪਤਾ ਨਹੀਂ ਕੀ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹਨੂੰ ਸਿਕਿਉਰਟੀ ਦਿਵਾਉਣ ਦੇ ਲਈ ਉਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਆ ਜਿਹੜਾ ਇਹ ਗੁੰਡਾਗਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਅਸ਼ਲੀਲਤਾ ਫਲਾ ਰਿਹਾ ਉਹਨਾਂ ਨੂੰ ਸਿਕਿਉਰਟੀਆ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜਿਹਨਾਂ ਦੀ ਆਵਾਜ਼ ਦੱਬੀ ਜਾ ਰਹੀ ਆ ਇਹ ਹਾਲਾਤ ਬਣੇ ਖੜੇ ਪੰਜਾਬ ਦੇ ਅਗਲੀ ਗੱਲ ਹੋਰ ਸੁਣ ਲੋ ਆ ਕਰਤੂਤ ਸੁਣ ਲੋ ਆ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ ਆ ਦੇਖੋ ਆ ਦੇਖ ਲੋ ਮਾੜਾ ਜ ਆਹਾ ਆਪਣਚਾਇਤ ਫੀਡਬੈਕ ਫਾਰਮ ਹੈ ਜੀ ਹਿੰਦੀ ਚ ਆਇਆ ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣ ਆ ਦੇਖ ਲੋ ਆ ਫਾਰਮ ਭਰਨੇ ਆ ਸਾਰੇ ਇਹ ਹਿੰਦੀ ਚ ਭੇਜੇ ਗਏ ਆ ਜੀ ਫਾਰਮ ਆ ਹਿੰਦੀ ਚ ਭੇਜੇ ਗਏ ਆ ਫਾਰਮ ਆ ਦੇਖ ਲੋ ਆ ਸਾਰੇ ਫਾਰਮ ਹਿੰਦੀ ਚ ਹੈ ਜੀ ਹਲਾ ਦੇਖੋ ਇਹਨਾਂ ਦੇ ਆਹੋ ਹਿੰਦੀ ਵਾਲਾ ਨਹੀਂ ਪੜ੍ਹਨੇ ਆ ਪੜ੍ਹਨੇ ਤਾਂ ਇਹ ਸਿਸ਼ੁੱਧਗੇ ਵਰਗਿਆ ਨੇ ਕੇਦਰੀਵਾਲ ਵਰਗਿਆ ਨੇ ਆ ਅਰਨ ਨਹਿਰ ਵਰਗਿਆ ਨੇ ਬੈਬਕ ਕੁਮਾਰ ਵਰਗਿਆ ਨੇ ਉਹ ਅੰਤਰੇ ਕੋਲੇ ਕੋੜਾ ਕੰਮ ਹੀ ਨਹੀਂ ਪੰਤ ਤਾਂ ਖੁੰਝੇ ਲਾਇਆ ਹੋਇਆ ਉਹਨਾਂ ਨੇ ਪੜ੍ਹਦੇ ਪਰ ਹਿੰਦੀ ਜੀ ਛਾਪਣਗੇ ਇਹਦਾ ਆ ਕੇ ਉੱਥੇ ਆਪਣੇ ਨਾਬੇ ਉਦਘਾਟਨ ਵੀ ਇੱਕ ਹਿੰਦੀ ਚ ਕਰਗੇ ਨਹੀਂ ਪੱਥਰ ਰੱਖ ਗਿਆ ਸੀਗਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਜ਼ਮੀਨਾਂ ਸੋਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ। ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਆਹ ਸਹਿਕਾਰੀ ਖੰਡ ਮਿਲ ਦੇ ਵਿੱਚ 160 ਪੋਸਟਾਂ ਕੱਢੀਆਂ ਸਰਕਾਰ ਨੇ। ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ। ਰੌਲਾ ਪਿਆ ਵਿਰੋਧ ਹੋਇਆ ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਉਹਨਾਂ ਨੇ। ਪਰ ਉਹਦੇ ਵਿੱਚ ਪਤਾ ਕੀ ਕੀਤਾ ਉਹਨਾਂ ਨੇ? ਧਿਆਨ ਨਾਲ ਸੁਣ ਲਿਓ। ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤ ਵਾਲਾ ਜਿਹੜਾ ਟੈਸਟ ਸੀਗਾ ਜੋ ਸਾਰੀਆਂ ਸਾਮੀਆਂ ਲਈ ਉਹ ਲੋੜੀਦਾ ਹੁੰਦਾ ਉਹ ਖਤਮ ਹੀ ਕਰਤਾ ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ ਥੋੜੀਆਂ-ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ 'ਚ ਕਰਤਾ ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਆ ਉਹਦੇ ਕੋਲ ਆ ਕੈਪਟਨ ਸਰਕਾਰ ਵੇਲੇ ਦਾ 5 ਸਾਲ ਦਾ ਠੇਕਾ ਪੂਰਾ ਵੀ ਹੋ ਗਿਆ ਪਰ ਇਹ ਸਰਕਾਰ ਨੇ ਉਹਦਾ ਠੇਕਾ ਹਾਲੇ ਖਤਮ ਨਹੀਂ ਕੀਤਾ ਕਿਉਂ ਬਈ ਪੰਜਾਬ ਕੋਲੇ ਕਿੰਨੇ ਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ ਪਰ TCS ਇੱਕ ਪ੍ਰਾਈਵੇਟ ਕੰਪਨੀ ਠੇਕਾ ਲਿੱਤਾ ਹੋਇਆ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਆ ਤੁਸੀਂ ਹੋਰ ਦੇਖੋ 10 ਨੰਬਰ ਦੀ ਪੰਜਾਬੀ ਆ ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ-ਵੱਤਾਂ ਦਾ 10 ਨੰਬਰ ਦੀ ਪੰਜਾਬੀ ਹੈ ਪੰਜਾਬੀ ਭਾਸ਼ਾ ਦੀ ਦਰਜਾ ਬੰਦੀ ਹੈ ਉਹ 10% ਹੈ ਤੁਸੀਂ ਦੇਖੋਗੇ ਹਰਿਆਣਾ ਵਿੱਚ 30% ਹੈ ਯੂਪੀ ਵਿੱਚ 40% ਹੈ ਮਹਾਰਾਸ਼ਟਰ ਵਿੱਚ 50% ਹੈ ਰਾਜਸਥਾਨ 60% ਹੈ ਇੱਥੇ 10% ਹੈ ਪੰਜਾਬ ਦੇ ਵਿੱਚ ਕਾਰਨ ਕਾਰਨ ਬਿਲਕੁਲ ਸਾਫ਼ ਹੈ ਕਿ ਸੋਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਸੋਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣਾ ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਨੀ ਹੈ ਇਹ ਸਾਰੀਆਂ ਸ਼ਾਸ਼ਾ ਹੋ ਰਹੀਆਂ ਇਹੀ ਕਲਪ ਤੇ ਆ ਰਹੇ ਆ ਮੈਂ ਫੇਰ ਕਹਿੰਦਾ ਤੁਸੀਂ ਫੇਰ ਉਹੀ ਲੁੱਚਪਣਿਆ ਮਗਰ ਤੁਰੇ ਫਿਰਦੇ ਹੋ ਤਮਾਸ਼ਵੀਨ ਬਣ ਕੇ ਨਜ਼ਾਰੇ ਲੈਨੇ ਆ ਸਵਾਦ ਲੈਨੇ ਆ ਆ ਕਹਾਣੀਆਂ ਹੋ ਰਹੀਆਂ ਇਹਨਾਂ ਨੂੰ ਸੁਣਨ ਨੂੰ ਕਿ ਤਿਆਰ ਨਹੀਂ ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ ਮੈਂਡ ਵਰਗੇ ਦੀ ਕੋਈ ਹੋਰ ਕਿਸੇ ਅਗੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦੇ ਇਹਨਾਂ ਦੀ ਗੱਲ ਕੀਤੀ ਫਿਰ ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਸੋਡਾ ਆਹ ਇੱਕ ਤੇ ਕੱਲ ਗੱਡਦਾ ਓਏ ਆ 50 60 ਹਜ਼ਾਰ ਏਕੜ ਛੋੜੀ ਜ਼ਮੀਨ ਰੋਕ ਲਈ ਛੋੜੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ ਰੋਕਣ ਜਾ ਰਹੇ ਆ ਛੋੜੀਆਂ ਅਰਬਨ ਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ ਛੋੜੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ ਸਾਂਝਾ ਨਹੀਂ ਕਰੋਗੇ ਨਹੀਂ ਵਿਰੋਧ ਕਰੋਗੇ ਨਹੀਂ ਰੌਲਾ ਪਾਓਗੇ ਤੁਹਾਨੂੰ ਪਰਵਾਹ ਹੀ ਕੋਈ ਨਹੀਂ ਰੱਬ ਦਾ ਵਾਸਤਾ ਪੰਜਾਬੀਓ ਆਪਣੀਆਂ ਖੋਪੜ ਤੋਂ ਆਪਣੀਆਂ ਮਗਜ ਆਪਣੇ ਦਿਮਾਗ ਤੋਂ ਅਕਲ ਤੋਂ ਕੰਮ ਲਓ ਇਹ ਸ਼ਾਹੀਸ਼ਾ ਨੇ ਬਹੁਤ ਡੂੰਗੀਆਂ ਤੇ ਗਹਿਰੀਆਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ ਇਹ ਸਾਰੇ ਜਿੰਨੇ ਆ ਸੋਡੇ ਭਵੰਤ ਵਰਗੇ ਆ ਆ ਜਿੰਨੇ ਸੋਡੇ ਪਹਿਲਾਂ ਵਾਲੇ ਰਹੇ ਆ ਬਾਦਲ ਕੈਪਟਨ ਸਾਰੇ ਆ ਜਿੰਨੇ ਸੋਡੇ ਹੋਰ ਇਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਾਂਗੇ ਇਹ ਸਾਰੇ ਇੱਕ ਲਠੋਕ ਰਹੇ ਆ ਪੰਜਾਬ ਦੀ ਹਿੱਕ 'ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰ ਦਿਓ ਪਰ ਤੁਸੀਂ ਨਹੀਂ ਇਹਨਾਂ ਗੱਲਾਂ ਬੱਲ ਆਉਣਾ ਉਹ ਸਾਡਾ ਦਿਮਾਗ ਹੀ ਨਹੀਂ ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ ਚ ਦੇਖਣਾ ਤੇ ਸੁਣਨਾ ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ ਸਾਡੀਆਂ ਨਸਲਾਂ ਦੀ ਗੱਲ ਕਰੇ ਸਾਡੀਆਂ ਫਸਲਾਂ ਦੀ ਗੱਲ ਕਰੇ ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ ਅਸੀਂ ਉਹ ਨਹੀਂ ਸੁਣਨਾ ਸਾਡੀ ਕੋਈ ਬੋਲੀ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਤਿਹਾਸ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਅਸੀਂ ਸੁਣਨਾ ਹੈ ਤਾਂ ਗੰਦ ਸੁਣਨਾ ਹੈ ਇਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਬੱਚੇ ਇਹਨਾਂ ਗਾਂਦਾ ਗੰਦੀਆਂ ਲੁਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ ਅੱਗੇ ਧੱਕਦੇ ਆ ਸਮਾਜ ਚ ਵੀ ਇਹ ਲੈ ਦੇਖੋ ਕੋ ਕੌਣ ਲੋਕ ਨੇ ਉਹ ਬਲੇਤੋਂ ਆਏ ਹੋਏ ਲੋਕ ਨੇ ਉਹ ਗੋਰੇ ਨੇ ਉਹ ਕਾਲੇ ਨੇ ਉਹ ਸਾਡੇ ਹੀ ਲੋਕ ਨੇ ਚੰਗੀ ਗੱਲ ਨੂੰ ਨਹੀਂ ਤੱਕੇ ਹੀ ਪਹੁੰਚਾਉਣਾ ਵੀ ਘਰ ਘਰ ਪਹੁੰਚਾ ਦਿਆ ਗੱਲਾਂ ਨੂੰ ਆ ਪਹੁੰਚਾ ਦੋ ਇਹ ਗੱਲ ਤੇ ਲੜੋਂ ਕਿੰਨਾ ਗੱਲਾਂ ਖਤਰ ਵਿਰੋਧ ਕਰੋਗੇ ਇਕੱਠੇ ਹੋਵੋਗੇ ਮਤਲਬ ਹੀ ਨਹੀਂ ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢੱਡ ਦਾ ਤੁਹਾਡਾ ਰਹੇਗਾ ਢੱਡ ਦੇ ਸਕੇ ਰਹੇ ਤੁਹਾਡੇ ਲਈ ਧਰਤੀ ਪਾਣੀ ਤੁਹਾਡੇ 15 ਸਾਲ ਦੇ ਬੱਚੇ ਤੁਹਾਡੇ ਲਈ ਕੋਈ ਮਤਲਬ ਨਹੀਂ ਪਾਣੀ ਜ਼ਹਿਰ ਪਾਤੀ ਸਾਨੂੰ ਕੋਈ ਦਿਣਾ ਦਣਾ ਨਹੀਂ ਬੋਲੀ ਮਾਰੀ ਜਾ ਰਹੀ ਆ ਇਤਿਹਾਸਤਾ ਪੰਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਤੁਹਾਡੀਆਂ ਇਤਹਾਦੀਆਂ ਢਾਟ ਢੇੜੀ ਕਰਤੀਆਂ ਸਾਨੂੰ ਕੋਈ ਦਿਣਾ ਦਣਾ ਨਹੀਂ ਸਾਨੂੰ ਤਾਂ ਕਰਾ ਢੱਡ ਚਾਹੀਦਾ ਹੈ ਪੈਸਾ ਮਿਲ ਜੇ ਢੱਡ ਭਰ ਜੇ ਬਸ ਖਾਲ ਗਿਆ ਪੀ ਲਿਆ ਗੱਡੀ ਚੱਕੀ ਉਧਰ ਨੂੰ ਕਰ ਗਏਦ ਨੂੰ ਚੱਕੇ ਹੱਕ ਦੀ ਗੱਲ ਹੁੰਦੀ ਆ ਸੱਚ ਦੀ ਗੱਲ ਹੁੰਦੀ ਆ ਕੋਈ ਆ ਕੇ ਖੜਦਾ ਕੋਈ ਨਹੀਂ ਖੜਦਾ ਇੱਥੇ ਆ ਕੇ ਸੋ ਰੱਬ ਦਾ ਵਾਸਤਾ ਹਲੇ ਵੀ ਦੁੱਲੇ ਬੇਰਾ ਦਾ ਕੁਝ ਨਹੀਂ ਵਿਗੜਿਆ ਚੱਕ ਕੇ ਝੂਲੀ ਚ ਪਾ ਲੋ ਹਲੇ ਵੀ ਪੰਜਾਬ ਲਈ ਖੜਜੋ ਪੰਜਾਬ ਦੇ ਲੋਕੋ ਸੁਣੇ ਐਨੀ ਪੀਰਾ ਆ ਮੇਰੀ ਗੱਲ ਬਾਤ ਨੂੰ ਘਰ ਘਰ ਪਚਾ ਦੇ ਵੀ ਕਿਵੇਂ ਇਹ ਭਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ ਜੋ ਇਹ ਨੌਕਰੀਆਂ ਚ ਕਰ ਰਿਹਾ ਛੋੜੀਆਂ ਜ਼ਮੀਨਾਂ ਦੱਬਣ ਚ ਕਰ ਰਿਹਾ ਉਹ ਵੱਡੀ ਗਦਾਰੀ ਕਰ ਰਿਹਾ ਸੁਣ ਮੂੰਹ ਤੋੜ ਜਵਾਬ ਦਿਓ ਲੁਧਿਆਣੇ ਦੀਆਂ ਚੋਣਾਂ ਨੇ ਉੱਥੇ ਸਵਾਲ ਪੁੱਛੋ ਆ ਸਾਰੇ ਇਹਨਾਂ ਦੇ ਫਿਰਦੇ ਆ 90 92 ਜਿਹੜੇ ਆ ਗੂੰਗੇ ਜਿਹੜੇ ਇਹਨਾਂ ਨੇ ਬੋਲੇ ਆ ਦੂਤਰ ਆ ਇਹਨਾਂ ਦੇ ਫਿਰ ਜਾਓ ਉੱਥੇ ਇਹ ਵੋਟਾਂ ਮੰਗਦੇ ਹੱਥ ਬੰਨ੍ਹਦੇ ਫਿਰਦੇ ਆ ਘਰ ਘਰ ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਸੀ ਕਰਦੇ ਆ ਵੀ ਆ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ